ਸੂਝਵਾਨ ਸਾਥੀਓ, ਆਪਾਂ ਅੱਜ ਚਿਕਨ ਬਣਾਉਣ ਲੱਗੇ ਹਾਂ। ਚਿਕਨ ਕੜਾਹੀ ਦੀ ਨਵੀਂ ਰੈਸਪੀ ਆਪਾਂ ਬਣਾਈ ਹੈ। ਹੁਣ ਚਿਕਨ ਨੂੰ ਆਪਾਂ, 1.5 ਕਿਲੋ ਚਿਕਨ ਹੈ ਤੇ ਤਕਰੀਬਨ 2 ਗਲਾਸ ਪਾਣੀ ਦੇ ਪਾ ਕੇ ਇਹਦੇ ਵਿੱਚ ਚਿਕਨ ਹੈ, ਇਹਨੂੰ ਆਪਾਂ ਆਹ ਜਿਹੜੀ ਫੈਟ ਆ ਉਹ ਸਾਈਡ ਤੇ ਆਪਾਂ ਰੱਖ ਲਾਂਗੇ। ਫੈਟ ਵਿੱਚ ਨਹੀਂ ਆਪਾਂ ਇਹਨੂੰ, ਜਿਹੜੇ ਵੀ ਸ਼ਾਇਦ ਫੈਟ ਵਾਲੇ ਪੀਸ ਹੈ, ਬਾਕੀ ਸਾਰੇ ਪੀਸ ਆਪਾਂ ਇਹਨਾਂ ਨੂੰ 5 ਮਿੰਟ ਵਾਸਤੇ ਲਗਭਗ ਉਬਾਲਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ, ਬਾਕੀ ਆਪਾਂ ਕੜਾਹੀ 'ਚ ਪਾਵਾਂਗੇ। ਅੱਧਾ ਚਮਚਾ ਨਮਕ ਦਾ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹਾ ਕਾਲਾ ਨਮਕ ਵੀ ਪਾਤਾ। ਇਹਦੇ ਨਾਲ ਆਪਾਂ 5 ਮਿੰਟ ਉਬਾਲਾਂਗੇ ਜਾਂ ਚਾਰ ਪੰਜ ਵਿਸਲਾਂ ਵੱਜਣ ਤੱਕ ਇਹਨੂੰ ਆਪਾਂ ਰੱਖਾਂਗੇ ਉੱਤੇ। ਉਹਦੇ ਨਾਲ ਦੀ ਨਾਲ ਆਪਾਂ ਆਹ ਹੁਣ ਪਾਇਆ ਚਿਕਨ, ਨਾਲ ਦੀ ਨਾਲ ਆਪਾਂ ਇੱਧਰ ਤੜਕਾ ਭੁੰਨਣਾ ਸ਼ੁਰੂ ਕਰਤਾ ਜੀ। ਆਹ ਦੇਖੋ, ਆਹ ਵਿਖਾਓ ਉੱਤੋਂ ਦੀ। ਇਹਦੇ 'ਚ ਘਿਓ ਪਾ ਕੇ ਹਲਕੀ ਅੱਗ ਤੇ ਅਦਰਕ, ਲਸਣ ਤੇ ਹਰੀ ਮਿਰਚ। ਤੇ ਆਹ ਟਮਾਟਰ ਤਿਆਰ ਹੈ। ਥੋੜ੍ਹਾ ਕੁਛ ਚਿਰ ਬਾਅਦ ਆਪਾਂ ਇਹਦੇ ਟਮਾਟਰ ਵੀ ਮਿਕਸ ਕਰ ਦਾਂਗੇ। ਜਿੰਨੇ ਨੂੰ ਇਹ ਤੜਕਾ ਭੁੱਜੇਗਾ, ਓਨੇ ਨੂੰ ਇਹ ਚਿਕਨ ਬਣ ਜਾਏਗਾ, ਚਿਕਨ ਉਬਲ ਜਾਏਗਾ। ਤੜਕਾ ਭੁੱਜ ਚੁੱਕਿਆ ਜੀ, ਚਿਕਨ ਬਣ ਚੁੱਕਿਆ, ਉਬਲ ਚੁੱਕਿਆ। ਤੇ ਬਸ ਇਹਨੂੰ ਆਪਾਂ ਹੁਣ ਵੈਸੇ ਇਸੇ ਤਰ੍ਹਾਂ ਹੀ ਨਿਚੋੜ ਕੇ ਤੇ ਇੱਧਰ ਪਾਈ ਜਾਂਦੇ ਜੀ ਆਪਾਂ ਤੜਕੇ 'ਚ। ਇਹਨੂੰ ਥੋੜ੍ਹਾ ਜਿਹਾ 10 ਕੁ ਮਿੰਟ ਇਹਨੂੰ ਇਹ ਤੜਕੇ ਦੇ ਵਿੱਚ ਆਪਾਂ ਸੇਕਾ ਲਵਾਵਾਂਗੇ। ਆਹ ਲਓ ਜੀ। ਜਿਹੜਾ ਪਾਣੀ ਆ, ਆਪਾਂ ਇੱਕ ਗਲਾਸ ਵੀ ਪਾ ਸਕਦੇ ਹਾਂ, ਪਰ ਕਈ ਵਾਰੀ ਤਰੀ ਦੇ ਵੀ ਉਹਦਾ ਸ਼ੌਂਕੀ ਹੁੰਦਾ, ਇਸ ਕਰਕੇ ਅਸੀਂ ਇਹਦੇ 'ਚ 1.5 ਗਲਾਸ ਦੇ ਲਗਭਗ ਪਾਇਆ ਸੀ ਤੇ ਉਹ ਓਨਾ ਕੁ ਹੀ ਪਾਣੀ ਇਹਦੇ ਵਿੱਚ ਹੈ। ਬਾਕੀ ਕਿਉਂਕਿ ਜਦੋਂ ਵਿਸਲਾਂ ਵੱਜਦੀਆਂ ਨੇ ਤਾਂ ਇਹ ਚਿਕਨ ਉਬਾਲ ਲਿਆ ਸੀ, ਚਿਕਨ ਉਬਾਲ ਕੇ ਤੇ ਇੱਧਰ ਤੜਕੇ ਦੇ ਵਿੱਚ ਮਿਕਸ ਕਰਤਾ ਹੈ। ਜੇ ਪਾਣੀ ਪਾਉਣ ਦੀ ਜ਼ਰੂਰਤ ਪਏਗੀ ਤੇ ਇਸੇ ਦਾ ਹੀ ਆਹ ਪਾਣੀ ਜਿਹੜਾ ਆਹ ਪਾਣੀ ਵਿੱਚ ਵੱਧ ਗਿਆ, ਇਹਦਾ ਸੂਪ ਵੀ ਬਣ ਸਕਦਾ ਹੈ ਤੇ ਆਹ ਸੂਪ ਬਣਿਆ ਹੈ। ਤੇ ਜੇ ਪਾਣੀ ਇਹਦੇ 'ਚ ਪਾਉਣ ਦੀ ਜ਼ਰੂਰਤ ਪਏਗੀ ਜਾਂ ਇੱਦਾਂ ਪਾਉਣਾ ਜਿਸ ਤਰ੍ਹਾਂ ਇਸ ਤਰ੍ਹਾਂ, ਤੇ ਇਹੀ ਆਪਾਂ ਇਹਦੇ ਵਿੱਚ ਮਿਕਸ ਕਰ ਸਕਦੇ ਹਾਂ। ਹੁਣ ਇਹ ਥੱਲੇ ਆਪਾਂ ਗੈਸ ਲਾ ਦਿੰਦੇ ਹਾਂ ਪਹਿਲਾਂ, ਕਿਉਂਕਿ ਤੜਕਾ ਭੁੰਨ ਚੁੱਕੇ ਹਾਂ।
ਚਲੋ, ਚਲੋ।
ਬੱਕਰਾ ਹੁਣ ਆਪਾਂ ਇਹਦੇ ਵਿੱਚ ਤੜਕੇ ਦੇ ਵਿੱਚ ਇਹਨੂੰ ਚਿਕਨ ਨੂੰ ਰੱਖਤਾ ਤੇ 10 ਕੁ ਮਿੰਟ 'ਚ ਇਹ ਆਪਦੀ ਰੰਗਤ ਫੜ ਲਏਗਾ, ਕਿਉਂਕਿ ਇਹਦੇ 'ਚ ਚਿਕਨ ਥੋੜ੍ਹਾ ਥੋੜ੍ਹਾ ਪਾਣੀ ਸੀ, ਇਸ ਕਰਕੇ ਥੋੜ੍ਹਾ ਜਿਹਾ ਇਹ ਢਿੱਲਾ ਹੋ ਗਿਆ। ਜੇ ਇਹਨੂੰ ਆਪਾਂ ਰਸ ਮਿਸਾ ਬਣਾਉਣਾ ਇਸੇ ਤਰ੍ਹਾਂ, ਤਾਂ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਵਿੱਚ ਐਡ ਕਰ ਸਕਦੇ ਹਾਂ, ਤੇ ਨਹੀਂ ਤਾਂ ਬਸ ਇਹ ਇਸ ਤਰ੍ਹਾਂ ਵੀ ਮਤਲਬ ਇਹ ਬਣ ਜਾਏਗਾ। ਤੜਕਾ ਪਹਿਲਾਂ ਉੱਤੋਂ ਲਾਉਣ ਵਾਲਾ ਜਿਹੜਾ ਰਿਵਾਜ ਸੀ, ਉਹਨੂੰ ਆਪਾਂ ਥੋੜ੍ਹਾ ਜਿਹਾ ਹੁਣ ਕੈਂਸਲ ਕੀਤਾ ਤੇ ਤੜਕਾ ਬਾਅਦ ਦੇ ਵਿੱਚ, ਉਬਾਲਿਆ ਵੱਖਰਾ, ਤੜਕਾ ਵੱਖਰਾ, ਭੁੰਨ ਕੇ ਕੜਾਹੀ 'ਚ ਲੋੜ ਅਨੁਸਾਰ ਇਹਦੇ 'ਚ ਲੂਣ ਮਿਰਚ ਪਾ ਕੇ ਇਹਨੂੰ ਆਪਾਂ ਬਣਾਇਆ। ਥੋੜ੍ਹਾ ਜਿਹਾ ਇਹਦੇ 'ਚ ਘਿਓ ਐਡ ਕੀਤਾ। ਹੁਣ ਕੜਾਹੀ ਦੇ ਵਿੱਚ ਚਿਕਨ ਇਹ ਬਣ ਰਿਹਾ। ਤੁਸੀਂ ਇਹਦੀ ਸਾਰੇ ਕਲਰ ਦੇਖੋ, ਕਿੰਨਾ ਪਿਆਰਾ ਕਲਰ ਆਇਆ ਇਹਦੇ ਤੇ। ਕਿਉਂਕਿ ਅਸੀਂ ਥੋੜ੍ਹਾ ਜਿਹਾ ਮਤਲਬ ਤਰੀ ਰੱਖਣੀ ਚਾਹੁੰਦੇ ਸੀ, ਰਸ ਮਿਸਾ ਕਰਨਾ ਚਾਹੁੰਦੇ ਸੀ, ਖਾਣਾ ਚਾਹੁੰਦੇ ਸੀ, ਤੇ ਅਸੀਂ ਆਹ ਸਾਰਾ ਜਿਹੜਾ ਸੂਪ ਸੀ ਇੱਕ ਕੌਲੀ ਰੱਖ ਕੇ ਸਾਰਾ ਇਹਦੇ ਵਿੱਚ ਮਿਲਾਤਾ। ਤੇ ਆਹ ਹੁਣ ਤਕਰੀਬਨ ਤਕਰੀਬਨ ਆਪਣਾ ਇਹ ਚਿਕਨ ਤਿਆਰ ਹੋ ਚੁੱਕਾ। ਇਹ ਤੇ 2-2.5 ਮਿੰਟ ਦਾ ਜਿਹੜਾ ਵਕਫਾ ਹੋਰ ਲੱਗ ਆਹ ਅਸੀਂ ਜਿਹੜਾ ਸੀ ਚਿਕਨ ਸਾਡਾ ਲਗਭਗ ਹੁਣ ਬਣ ਕੇ ਤਿਆਰ ਆ। ਆਹ ਨੇੜੇ ਵਿਖਾਇਓ ਕੜਾਹੀ। ਆਹ ਦੇਖੋ, ਇਹ ਕੜਾਹੀ ਚਿਕਨ ਬਣ ਗਿਆ। ਜਿਹੜਾ ਉਹ ਤਰੀ ਸੀ ਉਹ ਸੁੱਕ ਗਈ ਹੈ। ਜੇ ਤਰੀ ਰੱਖਣਾ ਚਾਹਵਾਂਗੇ ਤਾਂ ਰੱਖ ਵੀ ਸਕਦੇ ਹਾਂ ਥੋੜ੍ਹੀ ਬਹੁਤੀ, ਤੇ ਇਹਨੂੰ ਪਹਿਲਾਂ ਲਾਹ ਸਕਦੇ ਹਾਂ 2 ਮਿੰਟ। ਹੁਣ ਦੇਖੋ ਚਿਕਨ ਭੁਰ ਰਿਹਾ ਮਾੜੇ ਜਿਹੇ ਨਾਲ ਹੀ। ਇਹ ਆਹ ਦੇਖੋ, ਇਹ ਬਹੁਤ ਟੇਸਟੀ ਬਣਦਾ ਜੀ ਇਹ, ਤੇ ਇਹਨੂੰ ਘਰੇ ਇੱਕ ਵਾਰੀ ਟਰਾਈ ਕਰੋ ਤੇ ਬਣਾਓ। ਰੈਸਪੀ ਮੈਂ ਤੁਹਾਨੂੰ ਦੁਬਾਰਾ ਫਿਰ ਦੱਸ ਦਿੰਦਾ। ਚਿਕਨ ਨੂੰ ਪਹਿਲਾਂ ਉਬਾਲਣਾ ਹੈ, ਥੋੜ੍ਹਾ ਜਿਹਾ ਨਮਕ, ਥੋੜ੍ਹੀ ਹਲਦੀ, ਥੋੜ੍ਹਾ ਜਿਹਾ ਕਾਲੀ ਮਿਰਚ ਪਾ ਕੇ। ਉਸ ਤੋਂ ਬਾਅਦ ਦੂਸਰੀ ਕੜਾਹੀ ਦੇ ਵਿੱਚ ਤੁਸੀਂ ਪਿਆਜ਼, ਲਸਣ, ਅਦਰਕ ਦਾ ਪੇਸਟ ਨੂੰ ਭੁੰਨਣਾ ਸ਼ੁਰੂ ਕਰ ਲਓ। ਜਦੋਂ ਤੁਹਾਡੀ ਇਹ ਤੜਕਾ ਭੁੱਜੇਗਾ ਤੇ ਉਹਦੇ ਵਿੱਚ ਚਿਕਨ ਤਿਆਰ ਹੋ ਜਾਂਦਾ। ਫਿਰ ਉਹਦੇ ਵਿੱਚੋਂ ਪੀਸ ਕੱਢ ਕੇ ਚਿਕਨ ਦੇ ਤੇ ਆਪਾਂ ਇਹਦੇ ਵਿੱਚ ਪਾ ਦਈਏ ਤੇ ਕੜਾਹੀ ਚਿਕਨ ਆਹ ਬਹੁਤ ਵਧੀਆ ਤਿਆਰ ਹੋ ਜਾਂਦਾ। ਤੇ ਨੂਣ, ਮਿਰਚ, ਮਸਾਲਾ ਜਿਹੜਾ ਉਹ ਆਪਾਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ। ਜਿਵੇਂ ਆਹ 1.5 ਕਿਲੋ ਸੀ ਤੇ 1.5 ਕਿਲੋ ਦੇ ਵਿੱਚ ਅਸੀਂ 1.5 ਚਮਚਾ ਲਗਭਗ ਨਮਕ, 1 ਚਮਚਾ ਹਲਦੀ, ਅੱਧਾ ਚਮਚਾ ਲਾਲ ਮਿਰਚ, ਅੱਧਾ ਚਮਚਾ ਕਾਲੀ ਮਿਰਚ ਤੇ 1 ਚਮਚਾ ਮੀਟ ਮਸਾਲੇ ਦਾ ਪਾਇਆ। ਤੇ ਹੋਰ ਜਿਹੜਾ ਕੋਈ ਗਰਮ ਮਸਾਲਾ ਹੁੰਦਾ, ਉਹ ਵੀ ਅਸੀਂ ਪਾਇਆ ਇਹਦੇ ਵਿੱਚ। ਤੇ ਇਹ ਜਿਹੜਾ ਚਿਕਨ ਹੈ, ਜੇ ਤੁਹਾਨੂੰ ਲੂਣ ਘੱਟ ਲੱਗਦਾ ਹੈ, ਹੋਰ ਵੀ ਪਾ ਸਕਦੇ ਹੋ, ਮਿਰਚ ਘੱਟ ਲੱਗਦੀ ਹੈ, ਤੁਸੀਂ ਹੋਰ ਪਾ ਸਕਦੇ ਹੋ ਸਵਾਦ ਅਨੁਸਾਰ। ਤੇ ਇਸ ਤਰ੍ਹਾਂ ਦੀ ਇਹ ਬਹੁਤ ਸਿੰਪਲ ਰੈਸਪੀ ਹੈ, ਜੇ ਆਪਾਂ ਘਰੇ ਬਣਾ ਕੇ ਯੂਜ਼ ਕਰਾਂਗੇ ਤਾਂ ਬਿਮਾਰੀਆਂ ਤੋਂ ਬਚੇ ਰਵਾਂਗੇ। ਧੰਨਵਾਦ ਜੀ। ਤੜਕਾ ਭੁੱਜ ਚੁੱਕਿਆ ਤੇ ਇੱਧਰ ਚਿਕਨ ਵੀ ਬਣ ਗਿਆ ਤੇ ਇਹਦੀ ਗੈਸ ਬੰਦ ਕਰਤੀ ਹੈ। 2 ਕੁ ਮਿੰਟ ਬਾਅਦ ਇਹ ਜਦੋਂ ਠੰਡਾ ਹੋ ਜਾਏਗਾ, ਫਿਰ ਇਹਨੂੰ ਇਸ ਤੜਕੇ ਦੇ ਵਿੱਚ ਇਹਨੂੰ ਪਾਇਆ ਜਾਏਗਾ ਤੇ ਫਿਰ ਇਹ ਖਾਣ ਦਾ ਜਿਹੜਾ ਸਵਾਦ ਆ, ਉਹ ਵੱਖਰਾ ਹੀ ਹੋਏਗਾ।